ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜਿਵੇਂ ਕਿ ਸਾਰਿਆਂ ਨੂੰ ਪਤਾ ਵੀ ਆਪਣਾ ਪੰਜਾਬੀ ਵਾਰੀਅਰਸ ਸਪੌਰਟਸ ਕਲੱਬ ਚੱਲ ਰਿਹਾ ਅਬੋਹਰ ਦੇ ਵਿੱਚ, ਤੇ ਆਪਣਾ ਮੇਨ ਟਾਰਗੇਟ ਆ ਸਪੋਰਟਸ। ਤੇ ਸਪੋਰਟਸ ਦੇ ਨਾਲ ਨਾਲ ਜਿਵੇਂ ਕਿ ਸਾਡੇ ਗੁਰਚਰਨ ਭਾਜੀ ਆ, USA ਦੇ ਵਿੱਚ ਬੈਠੇ ਆ, ਉਹਨਾਂ ਨੇ ਆਖਿਆ ਵੀ ਆਪਣੇ ਸਪੋਰਟਸ ਦੇ ਨਾਲ ਨਾਲ ਜੋ ਵੀ ਲੋੜਵੰਦ ਪਰਿਵਾਰ ਹੁੰਦਾ, ਜਿੰਨੀ ਕਿ ਆਪਣੀ ਹੈਲਪ ਕੀਤੀ ਜਾ ਸਕੇ ਤਾਂ ਆਪਾਂ ਹੈਲਪ ਕਰਿਆ ਕਰੀਏ, ਜੋ ਵੀ ਨਾਲ ਨਾਲ ਨਾਰਮਲ ਕਿਸੇ ਦੀ ਆਪਾਂ ਹੈਲਪ ਕਰ ਸਕੀਏ ਨਾ। ਐਵੇਂ ਰੁਪਾਣੇ ਤੋਂ ਆ ਬੱਚਾ ਤੇ ਸਾਨੂੰ ਫੋਨ ਆਇਆ ਸੀਗਾ ਤੇ ਇਹ ਬੱਚਾ ਦਾ ਮਤਲਬ ਆਪਰੇਸ਼ਨ ਹੋਇਆ, ਇਹ ਕੱਲ੍ਹ ਕਿ ਪਰਸੋਂ ਹੋਇਆ ਜੀ?
ਕੱਲ੍ਹ, ਪਰਸੋਂ ਹੋਇਆ ਜੀ।
2-3 ਦਿਨ ਹੋ ਗਏ ਆਪਰੇਸ਼ਨ ਹੋਇਆ ਬੱਚੇ ਦਾ। ਇਹਨੇ ਪੰਨਾ ਫਸਾ ਲਿਆ ਸੀ ਸਾਹ ਵਾਲੀ ਨਾਲੀ ਦੇ ਵਿੱਚ, ਸਾਹ ਵਾਲੀ ਹੋਇਆ ਸੀ।
ਹਾਂਜੀ, ਹਾਂਜੀ।
ਆਪਰੇਸ਼ਨ ਕਰਾਇਆ। ਘਰੋਂ ਪਰਿਵਾਰ ਗਰੀਬ ਆ ਜੀ, ਇਹਨਾਂ ਨੇ ਕਾਫੀ ਮਤਲਬ ਘਰ ਵਗੈਰਾ ਗਹਿਣੇ ਰੱਖ ਕੇ ਤੇ ਇਹਨਾਂ ਨੇ ਜੋ ਵੀ ਆ ਪੇਮੈਂਟ ਕਰਕੇ ਬੱਚੇ ਦਾ ਆਪਰੇਸ਼ਨ ਕਰਵਾਇਆ ਤੇ ਸਾਨੂੰ ਫੋਨ ਆਇਆ, ਅਸੀਂ ਪਹੁੰਚੇ ਆ। ਸਾਡੇ ਕੋਲੋਂ ਗੁਰਚਰਨ ਭਾਈ US ਵੱਲੋਂ ਜਿੰਨੀ ਕੁ ਸਾਡੇ ਵੱਲੋਂ ਮਦਦ ਕੀਤੀ ਜਾਂਦੀ, ਅਸੀਂ ਕਰਕੇ ਜਾਂਦੇ ਆ। ਤੁਸੀਂ ਵੱਧ ਤੋਂ ਵੱਧ ਹਨਾ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਕਿ ਇਹਨਾਂ ਦੀ ਵੀ ਮਦਦ ਹੋ ਸਕੇ, ਜਿੰਨਾ ਵੀ ਹਨਾ ਆਪਣੇ ਪੰਜਾਬ ਦੇ ਆ ਜੀ, ਤੇ ਆਪਾਂ ਨੂੰ ਰਲ ਮਿਲ ਕੇ ਸਭ ਨੂੰ ਕਰਨਾ ਚਾਹੀਦਾ ਹਨਾ, ਹੈਲਪ ਕਰਨੀ ਚਾਹੀਦੀ ਆ। ਤੇ ਇਹ ਰੁਪਾਣੇ ਤੋਂ ਆ, ਇਹਨਾਂ ਦਾ ਨੰਬਰ ਵੀ ਦੇ ਦਿਆਂਗੇ ਜੀ। ਤੇ ਇਹ ਛੋਟਾ ਬੱਚਾ ਹਨਾ ਜਿਹਨਾਂ ਨੇ ਆਪਰੇਸ਼ਨ ਕਰਾਇਆ, ਇਹਨਾਂ ਦੇ ਪਰਿਵਾਰ ਆ, ਘਰੋਂ ਨਾਰਮਲ ਫੈਮਿਲੀ ਤੋਂ ਆ। ਤੇ ਤੁਸੀਂ ਵੱਧ ਤੋਂ ਵੱਧ ਵੀ ਜਿੰਨਾ ਹੋ ਸਕੇ ਇਹਨਾਂ ਦਾ ਸਹਿਯੋਗ ਕਰਿਓ। ਸਾਡੇ ਵੱਲੋਂ ਆਹ 5100 ਰੁਪਈਆ ਦੇ ਕੇ ਜਾ ਰਹੇ ਹਾਂ ਅਸੀਂ, ਤੇ ਬਾਕੀ ਹੋਰ ਵੀ ਜਿੰਨੇ ਆ ਚਲੋ ਅਸੀਂ ਕਵਾਂਗੇ, ਤੇ ਤੁਸੀਂ ਵੱਧ ਤੋਂ ਵੱਧ ਜਿੰਨਾ ਹੋ ਸਕੇ ਇਹਨਾਂ ਦਾ ਹਨਾ ਕਰਿਓ।
ਫੜ ਲਾ।
ਤੁਸੀਂ ਫੜ ਲਓ, ਫੜ ਲਾ, ਫੜ ਲਾ, ਕੋਈ ਵੀਡੀਓ ਦੇ ਵਿੱਚ।
ਓਕੇ, ਵਾਹਿਗੁਰੂ ਜੀ ਦਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।